ਦੀ ਦਾ ਜਿਹੜਾ ਇਸ ਹੜਾਂ ਦੇ ਦੌਰਾਨ ਵੀ ਰਾਜਨੀਤੀ ਕਰਨ ਦਾ ਤਜਰਬਾਗਾ ਲਗਾਤਾਰ ਪੰਜਾਬ ਜਾਰੀ ਆ ਜਿਵੇਂ ਪਠਾਨਕੋਟ ਜਿਹੜੇ ਦੀ ਗੱਲ ਕਰਾਂ ਤਾਂ ਉੱਥੇ 9 ਜਿਹੜੇ ਵਿਅਕਤੀ ਨੇ ਉਹ ਮਾਰੇ ਗਏ ਅੱਜ ਕਾਂਗਰਸ ਪਾਰਟੀ ਪੰਜਾਬ ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ ਸਾਡੇ ਮਾਮਾ ਮਰ ਜਾਂ ਗਏ ਜਾਂ ਸਾਡੇ ਕਿਸਾਨ ਮਾਰੇ ਗਏ ਸਾਡੇ ਮਜ਼ਦੂਰ ਮਾਰੇ ਗਏ ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ ਇਹ ਕੀ ਗੱਲਾਂ ਬੋਲਦੇ ਨੇਗੇ ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਦਾ ਦਿਓ ਪੈਸਾ ਨਾ ਦਿਓ ਇਹ ਸੱਚ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਪੰਜਾਬ ਦੇ ਲੋਕਾਂ ਦੀ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਐ ਸਭ ਪੰਜਾਬ ਜਾਣਦਾਗਾ ਝੂਠ ਬੋਲਣ ਦਾ ਜੋ ਵੀ ਕੁਝ ਚਿਹਰ ਦੀ ਇਜਾਜ਼ਤੋਂ ਬਿਨਾਂ ਕਿਹਾ ਗਿਆ ਹੈ ਉਹ ਰਿਕਾਰਡ ਨਾ ਕੀਤਾ ਜਾਵੇ ਇਹ ਇਹ ਭਾਰਤੀ ਜਨਤਾ ਪਾਰਟੀ ਦਾ ਸੰਜਟ ਇਹ ਭਾਰਤੀ ਜਨਤਾ ਪਾਰਟੀ ਦੇ ਸੰਜਟ ਬੈਠੇ ਰਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ ਟਿਕਰ ਸਾਹਿਬ ਪਲੀਜ਼ ਭਾਰਤੀ ਜਨਤਾ ਪਾਰਟੀ ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟ ਤੇ ਬੈਠਣ ਆਪਣੀ ਆਪਣੀ ਸੀਟ ਤੇ ਬੈਠਣ ਦਾ ਪਾਤੀ ਦੇ ਜੰਟ ਖੜੇ ਹੋ ਕੇ ਬੋਲ ਰਹੇ ਨੇ ਇਹ ਪੰਜਾਬ ਦੇ ਠੀਕ ਹੈ ਆਪਾਂ ਬੈਸ ਬਹਿਸ ਦੀ ਕਰ ਰਿਹਾ ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ ਰਾਣਾ ਆਪਾਂ ਬਹਿਸ ਨੂੰ ਅੱਗੇ ਤੋਰਿਏ ਤੁਸੀਂ ਪੰਜਾਬ ਦੀ ਗੱਲ ਕਰ ਰਿਹਾ ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ ਕਿਉਂ ਡਰਦੇ ਹੋ ਚਿਹਰਾ ਰੈਡ ਕਰੋ ਇਹ ਪੰਜਾਬ ਮੰਤਰੀ ਜੀ ਚਿਹਰਾ ਰੈਡ ਕਰੋ ਚਮਾਂ ਦੇ ਆਲੇ ਵਾਲੇ ਸਪੀਕਰ ਸਾਹਿਬ ਦਰਿਆਮਾਂ ਦੇ ਆਲੇ ਵਾਲੇ ਸਸਤੀ ਜ਼ਮੀਨ ਕਿਹਦਾ ਖਰੀਦੀ ਆ ਗਰੀਬ ਕਿਸਾਨਾਂ ਨੇ ਜ਼ਮੀਨ ਕਿਹਦਾ ਖੇਤੀਆ ਮੈਸਰ ਬਾਜਪਾ ਨੇ ਇਹਨਾਂ ਲੋਕਾਂ ਨੇ ਸਸਤੀਆ ਜ਼ਮੀਨਾਂ ਖਰੀਦ ਕੇ ਕਰ ਰਹੇ ਨੇ ਮਾਈਨਿੰਗ ਕਰਨ ਦੇ ਲਈ ਇਹ ਪੂਰਾ ਪੰਜਾਬ ਜਾਣਦਾਗਾ ਸ ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ ਪੰਜਾਬ ਦੇ ਸਾਹਮਣੇ ਨੰਗਾ ਹੋ ਗਿਆ ਬੈਠੋ ਤੁਸੀਂ ਭੋੜੇ ਪਾੜੇ ਕਿਸਾਨਾਂ ਨੂੰ ਭੋੜੇ ਪਾੜੇ ਕਿਸਾਨਾਂ ਨੂੰ ਲੁੱਟਦਾ ਤੁਸੀਂ ਲੋਕ ਮਾਈਨਿੰਗ ਕਰਦੇ ਮਹਾਰਾ ਇਹ ਸਾਰਾ ਪੰਜਾਬ ਜਾਣਦਾਗਾ ਜਦੋਂ ਪਰਚਾ ਹੁੰਦਾਗਾ ਜਦੋਂ ਪਰਚਾ ਹੁੰਦਾ ਫੇ ਡਰ ਕੇ ਤਾਂ ਜਾਂਦੇ ਆ ਟੀਮਾ ਸਾਹਿਬ ਬੈਠੋ ਫੇ ਡਰਦੇ ਕਾ ਤੂੰ ਆਪਾਂ ਅੱਗੇ ਬੈਠੋ ਬੈਠੋ ਬੈਠੋ